ਆਪਣਾ ਚਕਾ ਲਿਓ, ਆਪਣੇ ਮੇਰੀ ਗੱਲ ਸੁਣੋ, ਆਪਣੇ ਵੱਲੋਂ ਲਾਓ ਸਮਾਨ, ਫੇਰ ਉਹ ਪਤਾ ਤੁਹਾਡੀ ਚੀਜ਼ ਪਾਈ ਫੇਰ ਹੀ ਪਤਾ ਲੱਗਦੀ ਆ। ਬਸ ਦੋ ਹੀ ਲਾਉਣੇ ਸੀ।
ਇਹ ਆਏ ਇਸੇ ਕਰਕੇ ਹੀ ਆ ਵੀ ਬਾਹਰ ਨਿਕਲ ਗਏ ਆਪਾਂ, ਕੱਲ ਬੇੜਾ ਤਾਂ ਹੀ ਜਾਂਦਾ ਸੀ।
ਹੁਣ ਬੇੜੇ ਜੀ
ਆਹ।
ਸਮਾਨ ਆਇਆ ਪਹਿਲਾਂ ਕੋਈ ਮੱਕੀ ਦਾ ਚਾਰ ਆਇਆ ਪਹਿਲਾਂ?
ਨਹੀਂ,
ਟਰੈਕਟਰ ਜਾਊਗਾ? ਨਹੀਂ ਜਾਣਾ, ਨਹੀਂ ਜਾਣਾ ਅਜੇ, ਨਹੀਂ ਟਰੈਕਟਰ ਜਾਣਾ।
ਇਹਨਾਂ ਦਾ ਪਾਣੀ ਹੋਣਾ, ਟਰੈਕਟਰ ਜਾਣਾ ਨਹੀਂ ਗਾ। ਆਹ ਬੰਦਾ ਲੰਘ ਕੇ
ਤੂੜੀ ਚਾੜੀ ਤਾਂ ਤੂੜੀ ਤਾਂ ਹੋਊਗੀ, ਤੂੜੀ ਤਾਂ ਹੋਊਗੀ ਅੰਦਰ ਮਾੜੀ ਮੋਟੀ।
ਤੂੜੀ ਹੈਗੀ ਆ ਜੀ।
ਸਤਿੰਦਰ ਸਰਤਾਜ ਹੋਣੀ ਵੇਖੋ, ਜਿੱਥੇ ਪੰਜਾਬੀ ਬੋਲੀ ਦੀ ਬਹੁਤ ਵੱਡੀ ਸੇਵਾ ਕਰ ਰਹੇ ਆ, ਉੱਥੇ ਉਹਨਾਂ ਦੀ ਜਿਹੜੀ ਫਾਊਂਡੇਸ਼ਨ ਹੈ Sartaj Foundation, ਹਮੇਸ਼ਾ ਹੀ ਜਦੋਂ ਪੰਜਾਬ ਤੇ ਕੋਈ ਭੀੜ ਪੈਂਦੀ ਆ ਉਦੋਂ ਨਾਲ ਖੜਦੇ ਆ, ਸੇਵਾ 'ਚ ਪਹੁੰਚਦੇ ਆ। ਤੇ ਮੈਂ ਬਹੁਤ ਧੰਨਵਾਦ ਕਰਦਾ ਆਪਣਾ ਡਾਕਟਰ ਸੁਖਜੀਤ ਸਿੰਘ ਹੋਣਾ ਦਾ, ਜਿਹੜੇ ਫਰੀਦਕੋਟ ਤੋਂ ਅੱਜ ਜਿਹੜੇ ਅਚਾਰ ਤੇ ਤੂੜੀ ਦੀ ਸੇਵਾ ਲੈ ਕੇ ਆਏ ਆ। ਤੇ ਇਹਨਾਂ ਨੇ ਅੱਗੋਂ ਵੀ ਕਿਸੇ ਵੀ ਤਰੀਕੇ ਦੀ ਸਹਾਇਤਾ ਦਾ ਜਿਹੜਾ ਹੈਗਾ, ਇਹਨਾਂ ਨੇ ਕਿਹਾ ਵੀ ਜਦੋਂ ਵੀ ਲੋੜ ਹੋਵੇ ਅਸੀਂ ਪਹੁੰਚਾਂਗੇ।
ਇਸ ਵਕਤ ਅਸੀਂ ਰਾਹਤ ਕੈਂਪ ਦੇ ਵਿੱਚ ਖੜੇ ਆ। ਸਾਡੇ ਨਾਲ ਜਿਹੜੇ ਕਿ Sartaj Foundation ਦੇ ਨੁਮਾਇੰਦੇ ਆਏ ਨੇ, ਵੀਰ ਆਏ ਨੇ, ਜਿਹੜੇ ਕਿ ਰਾਹਤ ਸਮੱਗਰੀ ਲੈ ਕੇ ਆਏ ਨੇ, ਤੇ ਸਾਡੇ ਨਾਲ ਡਾਕਟਰ ਸੁਖਜੀਤ ਸਿੰਘ ਜੀ ਨੇ, ਉਹਨਾਂ ਤੋਂ ਜਾਣਕਾਰੀ ਲੈਣੀ ਹੈ ਜਿਹੜੀ ਇਹ ਫਾਊਂਡੇਸ਼ਨ ਕਿਹਨਾਂ ਦੀ ਹੈ ਤੇ ਕੀ ਸਮੱਗਰੀ ਲੈ ਕੇ ਆਏ ਆ। ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ ਜੀ, ਜਿਹੜਾ ਕਿ ਤੁਸੀਂ ਸਾਡੇ ਇਸ ਹੜ੍ਹ ਪੀੜਤ ਪਰਿਵਾਰਾਂ ਵਾਸਤੇ ਜਿਹੜਾ ਇੱਥੇ ਆਪਣੀ ਟੀਮ ਨਾਲ ਪਹੁੰਚੇ ਹੋ।
ਮੇਰਾ ਨਾਮ ਡਾਕਟਰ ਸੁਖਜੀਤ ਸਿੰਘ ਹੈ ਜੀ ਤੇ ਮੈਂ ਇੱਥੇ ਸਤਿੰਦਰ Sartaj Foundation ਆ, ਉਹਨਾਂ ਦੇ ਵੱਲੋਂ ਇੱਥੇ ਆਇਆ। ਤਾਂ ਜਿਵੇਂ ਕਿ ਜੋ ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਚੱਲ ਰਹੀ ਆ, ਉਹਦੇ ਲਈ ਅਸੀਂ ਪਿਛਲੇ ਕੁਝ ਦਿਨਾਂ ਤੋਂ ਵੱਖ-ਵੱਖ ਇਲਾਕਿਆਂ ਦੇ ਵਿੱਚ ਅਸੀਂ ਮਦਦ ਪਹੁੰਚਾ ਰਹੇ ਹਾਂ, ਜਿਵੇਂ ਫਾਜ਼ਿਲਕਾ, ਹੁਸ਼ਿਆਰਪੁਰ ਏਰੀਆ ਦੇ ਵਿੱਚ, ਤੇ ਅੱਜ ਅਸੀਂ ਫਿਰੋਜ਼ਪੁਰ ਡਿਸਟ੍ਰਿਕਟ ਦੇ ਵਿੱਚ ਇੱਥੇ ਆਏ ਹੈਗੇ ਆ। ਇਹ ਜਿਹੜੀ ਸਾਡੀ ਟੀਮ ਹੈਗੀ ਆ ਫਰੀਦਕੋਟ ਇਕਾਈ ਦੀ, ਮਚਾਕੀ ਕਲਾਂ ਸਾਡਾ ਪਿੰਡ ਆ, ਸਾਡੀ ਉਹ ਸਾਰੀ ਟੀਮ ਉੱਥੇ ਨਾਲ ਸਾਡੇ ਪਹੁੰਚੀ ਆ। ਤੇ ਸਤਿੰਦਰ Sartaj Foundation ਵੱਲੋਂ ਅਸੀਂ ਅੱਜ ਟਰਾਲੀਆਂ ਲੈ ਕੇ ਆਏ ਜੀ, ਜਿਹਦੇ ਵਿੱਚ ਪਸ਼ੂਆਂ ਦੇ ਲਈ, ਕਿਉਂਕਿ ਜਿਵੇਂ ਸਾਨੂੰ ਪਤਾ ਲੱਗਿਆ ਕਿ ਪਸ਼ੂਆਂ ਦਾ ਬਹੁਤ ਨੁਕਸਾਨ ਹੋ ਰਿਹਾ, ਉਹਨਾਂ ਦੇ ਲਈ ਚਾਰਾ ਹੈਗਾ, ਨਾਲ ਤੂੜੀ ਹੈਗੀ ਹੈ ਜੀ, ਉਹ ਲੈ ਕੇ ਆਏ ਆ। ਨਾਲ ਅਸੀਂ ਰਸਦ ਦਾ ਸਮਾਨ ਲੈ ਕੇ ਆਏ ਹੈਗੇ ਆ, ਤਾਂ ਕਿ ਜਿੰਨੀ ਅਸੀਂ ਆਪਣੀ ਫਾਊਂਡੇਸ਼ਨ ਵੱਲੋਂ, ਸਰਤਾਜ ਹੋਰਾਂ ਵੱਲੋਂ ਜੋ ਮਦਦ ਕਰ ਸਕਦੇ ਹਾਂ, ਉਹ ਅਸੀਂ ਕਰ ਸਕੀਏ ਜੀ।
ਅਸੀਂ ਧੰਨਵਾਦ ਕਰਦੇ ਹਾਂ ਸਰਦਾਰ ਸਤਿੰਦਰ ਸਰਤਾਜ ਜੀ ਦਾ ਅਤੇ ਉਹਨਾਂ ਦੀ ਸਮੁੱਚੀ ਹੀ ਪੂਰੀ ਟੀਮ ਦਾ।